ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਉਨੱਤੀਵਾਂ। ਦਾਨਾ ਨੂੰ ਪਤਾ ਸੀ, ਅੱਜ ਰੂਪ ਮਹਿਲ ਵਿੱਚ ਸੁਮਿਤਰਾ ਕੱਲੀ ਐ। ਉਸ ਮੁਹੰਮਦੇ ਨਾਲ ਜਾ ਹੱਥ ਮਿਲਾਇਆ। "ਸਾਲਿਆ ਮੁਹੰਮਦਿਆ, ਆਪਣਾ ਕੰਮ ਕੱਢ ਕੇ ਧੌਣ ਹੀ ਨਹੀਂ ਮੋੜਦਾ, ਮੇਰਾ ਵੀ ਬੇੜਾ ਬੰਨੇ ਲਾ ਦੇ।" "ਤੇਰਾ ਬੇੜਾ ਭਰਾਵਾ, ਮੇਰੇ ਵੱਸ ਦੀ ਗੱਲ ਨਹੀਂ।" ਮੁਹੰਮਦਾ ਦੋਵੇਂ ਹੱਥ ਖੜ੍ਹੇ ਕਰ ਗਿਆ। "ਹਰ ਕੋਈ ਆਪਣੀ ਮੱਲ ਮਾਰ ਕੇ ਆਟੇ ਦਾ ਸ਼ਹਿ ਬਣ ਜਾਂਦਾ ਏ। ਹਿਮਾਤੜ ਨੂੰ ਬੇਰਾਂ ਵੱਟੇ ਨਹੀਂ ਸਿਆਣਦੇ।" ਉਸ ਯਾਰ ਨੂੰ ਨੌਹਰਾ ਮਾਰਿਆ। "ਤੇਰੀ ਸੁਲਤਾਨ ਹਜ਼ੂਰ ਨਾਲ ਐਨੀ ਰਜ਼ਾਦਾਰੀ, ਇਹ ਕੰਮ ਕਿੰਨਾ ਕੁ ਔਖਾ ਏ।" ਉਹ ਮੁਸ਼ਕਲ ਆਪਣੇ ਗਲੋਂ ਲਾਹ ਕੇ ਸੁਲਤਾਨ ਵੱਲ ਧੱਕ ਦਿੱਤੀ। "ਓਥੋਂ ਖ਼ੈਰ ਪੈਂਦੀ ਹੁੰਦੀ, ਤੈਨੂੰ ਕਿਉਂ ਆਖਦਾ? ਤੂੰ ਆਪਣੀ ਮੋਰਨੀ ਨੂੰ ਆਖ, ਕੋਈ ਬੰਝ ਚੱਪਾ ਲਾਵੇ, ਉਹ ਰੂਪ ਮਹਿਲ ਦੀ ਕਾਰ-ਮੁਖ਼ਤਿਆਰ ਏ। ਤੂੰ ਆਪਣਾ ਕੰਮ ਬਣਾਉਂਦਾ-ਬਣਾਉਂਦਾ ਮੇਰਾ ਠੂਠਾ ਨਾ ਭੰਨ ਦੇਵੀਂ।" ਉਹ ਦਾਨੇ ਦਾ ਨਿਰਾਸ਼ਾ ਮੂੰਹ ਵੇਖ ਕੇ ਧੀਰਜ ਦੇਣ ਲੱਗਾ। "ਕੋਈ ਨਾ, ਮੈਂ ਨਜ਼ੀਰਾਂ ਨਾਲ ਗੱਲ ਤੋਰਾਂਗਾ। ਜੇ ਮਾੜੀ-ਮੋਟੀ ਵੀ ਹੂੰ-ਹਾਂ ਹੋਈ ਤਾਂ ਤੈਨੂੰ ਪਤਾ ਦੇਵਾਂਗਾ, ਨਹੀਂ ਤਾਂ ਬੱਸ ਹੀ ਸਮਝੀਂ।" ਮੁਹੰਮਦਾ ਗੱਲ ਤੋਰਨਾ ਨਹੀਂ ਚਾਹੁੰਦਾ ਸੀ, ਕਿਉਂਕਿ ਉਸ ਨੂੰ ਆਪਣੀ ਬਣੀ ਸਵਰੀ ਤੇ ਰੋਜ਼ੀ-ਰੋਟੀ ਦੀ ਫ਼ਿਕਰ ਸੀ। ਜੇ ਸੁਲਤਾਨ ਨੇ ਠਾਹ ਦਿੱਤਾ, ਕਿੱਧਰ ਨੂੰ ਜਾਵਾਂਗਾ? ਨਜ਼ਾਰਾ ਉਸ ਨੂੰ ਤਰਲੇ ਪਾ ਕੇ ਮਿਲੀ ਸੀ। ਨਜ਼ਾਰਾ ਉਸ ਨੂੰ ਤਰਲੇ ਪਾ ਕੇ ਮਿਲੀ ਸੀ। ਉਹ ਆਪਣੀ ਬਣੀ ਮੌਜ ਵਿਗਾੜਨਾ ਨਹੀਂ ਚਾਹੁੰਦਾ ਸੀ। ਪਰ ਉਸ ਨੇ ਘੋੜਸਾ ਲਾਈ ਨਜ਼ੀਰਾ ਨਾਲ ਗੱਲ ਛੇੜ ਲਈ। "ਨਜ਼ੀਰਾ ਮੋਰਨੀਏ, ਦਾਨਾ ਕਮਲ ਮਾਰਦਾ ਸੀ। ਆਖੇ ਤੁਸੀਂ ਦੋਵੇਂ ਸੁਮਿਤਰਾ ਨਾਲ ਮੇਰੀ ਜੋੜੀ ਬਣਾ ਦਿਓ ਤੇ ਉਹ ਸ਼ਰੀਫਾ ਨੂੰ ਢੱਠੇ ਖੂਹ ਵਿੱਚ ਸੁੱਟੇਗਾ।" ਨਜ਼ੀਰਾ ਮੁਹੰਮਦੇ ਨੂੰ ਕੁੱਦ ਕੇ ਪੈ ਗਈ। "ਇਹੋ ਗੱਲ ਤਾਂ ਉਹ ਸਮਝਦਾ ਨਹੀਂ। ਕਾਂ ਕੋਲ ਚੰਗੀ ਭਲੀ ਕੌਣੀ ਏ। ਸਾਲਾ ਹੰਸਣੀ ਠੱਗਣ ਨੂੰ ਫਿਰਦਾ ਏ ਤੇ ਤੂੰ ਲਾਈ ਲੱਗ, ਉਸ ਦਾ ਵਿਚੋਲਾ ਬਣਨ ਨੂੰ ਤਿਆਰ ਹੋ ਗਿਆ। ਤੇਰੇ ਵਰਗਿਆਂ ਦੀਆਂ ਜੁੱਤੀਆਂ ਪੈਂਦੀਆਂ ਹੁੰਦੀਆਂ।" "ਲੈ, ਮੈਂ ਕਾਹਨੂੰ, ਉਸ ਸੁਭਾਕੀ ਗੱਲ ਕੀਤੀ ਸੀ। ਮੈਂ ਤੈਨੂੰ ਦੱਸ ਦਿੱਤੀ, ਤੈਨੂੰ ਗੱਲ ਨਾ ਦੱਸਾਂ, ਲੜਨ ਨੂੰ ਤਿਆਰ ਹੋ ਜਾਂਦੀ ਏਂ।" ਮੁਹੰਮਦਾ ਝੱਟ ਚੁਸਤੀ ਦੇ ਰਾਹ ਪੈ ਗਿਆ। "ਤੇਰੇ ਕੰਨ ਮਰੋੜਨ ਵਾਲੇ ਨਹੀਂ, ਪੁੱਟਣ ਵਾਲੇ ਐ।" ਕੁੜੀ ਨੇ ਉਸ ਦੇ ਖੱਬੇ ਕੰਨ ਨੂੰ ਮਰੋੜਾ ਚਾੜ੍ਹ ਦਿੱਤਾ। "ਊਈਂ ਮਾਰ ਗਿਆ ਪੁੱਠੀਆਂ। ਸ਼ਾਹੀ ਘਰਾਣੇ ਵਿੱਚ ਸੰਭਲ-ਸੰਭਲ ਚੱਲਣਾ ਪੈਂਦਾ। ਜਾਂਦੀਏ ਬਲਾਏ ਦੁਪਹਿਰਾ ਕੱਟ ਜਾਵੀਂ ਵਾਲੀ ਗੱਲ ਨਾ ਹੋਵੇ। ਸਾਡੀਆਂ ਜੜ੍ਹਾਂ ਵੱਟ ਉੱਤੇ, ਅਸੀਂ ਕਿਹੜੇ ਬਾਗ਼ ਦੀ ਮੂਲੀ ਆਂ। ਸੁਣ।" ਉਸ ਇੱਕ ਮੁੱਕਾ ਮੁਹੰਮਦੇ ਦੇ ਧਰ ਦਿੱਤਾ। "ਅਸੀਂ ਸ਼ਰੀਫਾ ਵਿਚਾਰੀ ਦੇ ਪੀੜਾ ਕਿਉਂ ਨਿਹਾਰੀਏ? ਉਸ ਦੀਆਂ ਬਦ-ਦੁਆਵਾਂ, ਤੌਬਾ ਮੇਰੀ। ਹਿੱਕ ਸੱਚ ਉੱਤੇ ਸ਼ਰੀਫਾ ਹੈ। ਹੱਕ ਸੱਚ ਉੱਤੇ ਸ਼ਰੀਫਾ ਹੈ। ਤੇਰਾ ਦਾਨਾ ਮਰਦੂਦ ਤਾਂ ਠਾਹ ਚੱਲਿਆ ਏ। ਹੋਰ ਕੀ, ਸਾਲਾ ਸੁਲਤਾਨ ਦੀ ਰੀਸ ਕਰਦਾ ਏ। ਜਾਤ ਦੀ ਕੋੜ੍ਹ ਕਿਰਲੀ ਸ਼ਤੀਰਾਂ ਨਾਲ ਜੱਫੀ। ਜਦੋਂ ਮੈਂ ਤੇਰੀ ਪੈੜ ਵਿੱਚੋਂ ਪੈੜ ਬਾਹਰ ਨਹੀਂ ਕੱਢਣਾ, ਮਾਰਦੀ ਕਾਹਤੋਂ ਏਂ? ਉਹ ਕਮਜ਼ੋਰ ਟਾਹਣੀ ਵਾਂਗ ਨਜ਼ੀਰਾ ਦੇ ਮੁਹਾਣ ਮੁੜ ਗਿਆ। ਤੂੰ ਉਹ ਲਾਈ-ਲੱਗ ਏਂ ਜਿਹਨੂੰ ਕੋਈ ਵੀ ਮਗਰ ਲਾ ਕੇ ਲੈ ਜਾਵੇ। ਉਹ ਨਖ਼ਰੇ ਨਾਲ ਸੁੜਾਕਾ ਮਾਰ ਗਈ। ਜਿਵੇਂ ਤੂੰ ਮਗਰ ਲਾ ਲਿਆ ਵਛੇਰੀਏ। ਉਹ ਚੋਟ ਕਰ ਗਿਆ। ਤੇਰਾ ਕੋਈ ਵਸਾਹ ਨਹੀਂ, ਕਿਸੇ ਝੋਟੀ ਪਿੱਛੇ ਤੁਰ ਪਵੇਂ। ਮਰਦ ਖੋਟੇ ਸਿੱਕੇ ਹੁੰਦੇ ਐ, ਇੱਕ ਵਾਰ ਵਿਕ ਜਾਣ ਪਿੱਛੋਂ ਖੋਟੇ ਥਾਂ ਹੀ ਚੱਲਦੇ ਐ। ਤੂੰ ਗੱਲ ਨਾਲ ਵਾਰੇ ਨਹੀਂ ਆਉਣ ਦਿੰਦੀ। ਉਸ ਨਜ਼ੀਰਾ ਨੂੰ ਜੱਫੀ ਵਿੱਚ ਘੁੱਟ ਲਿਆ। ਜਦੋਂ ਨਜ਼ੀਰਾ ਦਾ ਦਮ ਘੁੱਟਣ ਲੱਗਾ, ਉਸ ਆਪਣੇ ਬੰਦੇ ਦੇ ਕੰਨ 'ਤੇ ਦੰਦੀ ਵੱਢੀ। "ਊਹੂੰ, ਛੱਡ ਦੇ ਵੈਰਨੇ, ਬਹੁਤ ਹੋ ਗਈ।" ਨਜ਼ੀਰਾ ਨੇ ਇੱਕ ਮੁੱਕਾ ਹੋਰ ਧਰ ਦਿੱਤਾ। ਮੁਹੰਮਦਾ ਇੱਕ ਹੱਥ ਨਾਲ ਕੰਨ ਮਲ ਰਿਹਾ ਸੀ ਤੇ ਦੂਜੇ ਨਾਲ ਹਿੱਕ। "ਵੱਢ ਖਾਣੀ ਬਾਗੋ। ਤੂੰ ਘੜੇ ਬਿਨਾਂ ਸੂਤ ਆਉਣ ਵਾਲਾ ਨਹੀਂ।" ਉਸ ਅੱਧੀ ਜੀਭ ਕੱਢ ਦਿੱਤੀ, ਜਿਸ ਦਾ ਭਾਵ ਸੀ, ਮੈਂ ਤੇਰੀ ਕੱਖ ਪਰਵਾਹ ਨਹੀਂ ਕਰਦੀ। ਉਸ ਮਟਕ-ਮਟਕ ਸ਼ਾਨ ਨਾਲ ਤੁਰਦੀ ਸੁਮਿਤਰਾ ਕੋਲ ਆ ਬੈਠੀ। ਉਹ ਰੰਗਦਾਰ ਧਾਗਿਆਂ ਨਾਲ ਸਰ੍ਹਾਣਾ ਕੱਢ ਰਹੀ ਸੀ। "ਭੈਣ ਜੀ, ਕੱਢ ਰਹੇ ਹੋ?" "ਐਵੇਂ ਮਨ ਪਰਚਾ ਰਹੀ ਆਂ। ਵਿਹਲੀ ਸਾਂ, ਸੂਈ ਧਾਗਾ ਫੜ ਲਿਆ। ਅੱਜ ਕਬਰਾਣੀ ਜੀ ਸੁਲਤਾਨ ਨਾਲ ਬਾਹਰ ਗਏ ਐ।" ਉਸ ਸੁਭਾਵਿਕ ਹੀ ਦੱਸਿਆ। "ਮਨ ਪਰਚਾਵਾ?" ਨਜ਼ੀਰਾ ਮੁਸਕਾ ਪਈ। "ਮੈਂ ਵੀ ਐਵੇਂ ਕਰਦੀ ਸਾਂ ਜਦੋਂ ਇਕੱਲੀ ਸਾਂ।" "ਕੀ ਮਤਲਬ?" "ਜਦੋਂ ਆਪਣਾ ਹਾਣੀ ਨਾ ਹੋਵੇ, ਇਸੇ ਤਰ੍ਹਾਂ ਮਨ ਨੂੰ ਧੋਖਾ ਦੇਈਦਾ ਏ।" ਨਜ਼ੀਰਾ ਟਿਕਾਣੇ ਦੀ ਮਾਰ ਗਈ। "ਮੇਰਾ ਹਾਣੀ ਮੇਰੇ ਨਾਲ ਐ ਸਦਾ ਈ, ਕਦੇ ਨਹੀਂ ਵਿਛੜਿਆ।" ਸੁਮਿਤਰਾ ਗਰਬ ਨਾਲ ਮੁਸਕਾ ਪਈ। "ਕੌਣ ਐ ਉਹ ਖੁਸ਼ਨਸੀਬ?" "ਮੇਰੀ ਕਬਰਾਣੀ, ਮੰਡੀ ਵਾਲੀ ਰੂਪਮਤੀ।" "ਵਾਹ, ਅਚਰਜ ਵੀ ਕਮਾਲ।" ਨਜ਼ੀਰਾ ਮਖੌਲ ਵਿੱਚ ਤਾੜੀ ਮਾਰ ਗਈ। "ਜੋੜੀ ਬਹੁਤ ਵਧੀਆ ਏ। ਇਹ ਰੱਬ ਨੇ ਨਿਆਂ ਨਹੀਂ ਕੀਤਾ। ਉਹ ਕਬਰਾਣੀ ਨੂੰ ਰੂਪ-ਰਾਜ ਵੀ ਬਣਾ ਸਕਦਾ ਸੀ।" "ਨਹੀਂ, ਉਹ ਠੀਕ ਨਹੀਂ ਹੋਣਾ ਸੀ। ਅਸੀਂ ਪਿਛਲੇ ਜਨਮ ਹੀ ਐਵੇਂ ਸਾਂ।" ਸੁਮਿਤਰਾ ਤਸੱਲੀ ਨਾਲ ਕਹਿ ਗਈ। "ਤੈਨੂੰ ਕਿਵੇਂ ਪਤਾ ਏ?" "ਦਿਲ ਤੇ ਆਤਮਾ ਦੋਵੇਂ ਸਾਧ ਹੀ ਭਰਦੇ ਨੇ। ਮੇਰੀ ਦੁਆ ਏ ਖ਼ੁਦਾ ਅੱਗੇ।" ਨਜ਼ੀਰਾ ਨੇ ਹੱਥ ਜੋੜ ਲਏ। "ਤੁਹਾਡੀ ਜੋੜੀ ਤਾਂ ਹਯਾਤੀ ਬਣੀ ਰਹੇ।" "ਤੂੰ ਸਭਨਾਂ ਲਈ ਕਿਉਂ ਦੁਆ ਮੰਗਦੀ ਏਂ?" ਸੁਮਿਤਰਾ ਨੇ ਪਿਆਰ ਨਾਲ ਕੁੜੀ ਨੂੰ ਬਾਹਾਂ ਵਿੱਚ ਭਰ ਲਿਆ। ਧੰਨਵਾਦ ਜੀ।